ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਮੁੱਚੇ ਹੀ ਨਗਰ ਨਿਵਾਸੀਆਂ ਦੇ ਪਵਿੱਤਰ ਚਰਨਾਂ ਵਿੱਚ ਬੇਨਤੀ ਕੀਤੀ ਜਾਂਦੀ ਹੈ ਇਹ ਬੇਨਤੀ ਸਵਰਗਵਾਸੀ ਕਰਵਚਨ ਸਿੰਘ ਵੱਲੋਂ ਸੇਵਾ ਸੁਸਾਇਟੀ ਵੱਲੋਂ ಗ್ರಾಮ ਪੰਚਾਇਤ ਦੇ ਸਹਿਯੋਗ ਨਾਲ ਜੋ ਪਹਿਲਾਂ ਦੀ ਤਰ੍ਹਾਂ ਪਲਾਸਟਿਕ ਮੁਕਤ ਪਿੰਡ ਨੂੰ ਬਣਾਉਣ ਵਾਸਤੇ ਘਰਾਂ ਵਿੱਚੋਂ ਪਲਾਸਟਿਕ ਲਿਆ ਜਾਂਦਾ ਹੈ ਤੇ ਉਹਦੇ ਬਦਲੇ ਗੁੜ ਦਿੱਤਾ ਜਾਂਦਾ ਹੈ ਜਿੰਨਾ ਪਲਾਸਟਿਕ ਤੁਸੀਂ ਲੈ ਕੇ ਆਓਗੇ ਉਹਨਾਂ ਗੁੜ ਸੰਸਥਾ ਵੱਲੋਂ ਤੁਹਾਨੂੰ ਦਾਣਾ ਮੰਡੀ ਭਰਾਂਡਿਆਂ ਦੇ ਵਿੱਚ ਵੰਡਿਆ ਜਾ ਰਿਹਾ ਹੈ ਜਿਨ੍ਹਾਂ ਨੇ ਹਲੇ ਤੱਕ ਲੈ ਕੇ ਨਹੀਂ ਗਏ ਗੁੜ ਪਲਾਸਟਿਕ ਦੇ ਕੇ ਜਾਓ ਤੇ ਗੁੜ ਲੈ ਜਾਓ ਕਿਉਂਕਿ ਪ੍ਰਬੰਧਕ ਗੁੜ ਵੰਡ ਰਹੇ ਨੇ ਆਪੂ ਆਪਣੇ ਝੋਲੇ ਨਾਲ ਲੈ ਕੇ ਆਉਣ ਦੀ ਕਿਰਪਾਲਤਾ ਕਰਨੀ ਕਿਉਂਕਿ ਤੁਹਾਡੇ ਯਾਦ ਨਹੀਂ ਰਹਿੰਦਾ ਜਦੋਂ ਤੁਸੀਂ ਪਲਾਸਟਿਕ ਲੈ ਕੇ ਆਓਗੇ ਗੁੜ ਪਾਉਣ ਵਾਸਤੇ ਝੋਲੇ ਨਾਲ ਲੈ ਕੇ ਆਉਣੇ ਨੇ ਦੁਬਾਰਾ ਫਿਰ ਬੇਨਤੀ ਕੀਤੀ ਜਾਂਦੀ ਹੈ ਨਗਰ ਨਿਵਾਸੀਆਂ ਨੂੰ ਕਿ ਦਾਣਾ ਮੰਡੀ ਵਿੱਚ ਪਲਾਸਟਿਕ ਮੁਕਤ ਦਿਨ ਤੇ ਜੋ ਕੈਂਪ ਲਾਇਆ ਗਿਆ ਹੈ ਪਲਾਸਟਿਕ ਬਦਲੇ ਗੁੜ ਵੰਡਿਆ ਜਾ ਰਿਹਾ ਹੈ ਉਹ ਸੰਸਥਾ ਦੇ ਮੈਂਬਰ ਗੁੜ ਵੰਡ ਰਹੇ ਨੇ ਨਗਰ ਨਿਵਾਸੀਆਂ ਨੂੰ ਬੇਨਤੀ ਹੈ ਕਿ ਆਪੋ ਆਪਣੇ ਘਰਾਂ ਵਿੱਚੋਂ ਪਲਾਸਟਿਕ ਲੈ ਆ ਕੇ ਗੁੜ ਲੈ ਕੇ ਜਾਣ ਦੀ ਕਿਰਪਾਲਤਾ ਕਰੋ ਤੇ ਝੋਲੇ ਆਪੋ ਆਪਣੇ ਨਾਲ ਲੈ ਕੇ ਆਉਣ ਦੀ ਕਿਰਪਾਲਤਾ ਕਰਨੀ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਭੁਪਿੰਦਰ ਸਿੰਘ ਹੈ ਜੀ ਮੈਂ ਸੰਸਥਾ ਦਾ ਸਲਾਹਕਾਰ ਆ ਸਾਡਾ ਮਕਸਦ ਗੋੜਵੰਡਣਾ ਨਹੀਂ ਤੇ ਨਾ ਹੀ ਕੋਈ ਸਾਡਾ ਟੀਚਾ ਇਹ ਆ ਵੀ ਅਸੀਂ ਕਿਸੇ ਨੂੰ ਕੋਈ ਬਖਾਵੇ ਵਾਲੀ ਗੱਲ ਕਰਦੇ ਆ ਸਾਡਾ ਮਕਸਦ ਹੈ ਵੀ ਸਾਡੇ ਪਿੰਡ ਨੂੰ ਤੇ ਸਾਡੇ ਸਮਾਜ ਨੂੰ ਅਵੇਰਨੈਸ ਕਰਨਾ ਅਸੀਂ ਚਾਹੁੰਦੇ ਆ ਕਿ ਸਾਡਾ ਪਿੰਡ ਪਲਾਸਟਿਕ ਮੁਕਤ ਹੋਵੇ ਸਾਡੀਆਂ ਨਾਲੀਆਂ ਗਲੀਆਂ ਜਿਹੜੀਆਂ ਸਫਾਈ ਰਹੇ ਤੇ ਨਾਲ ਜਿਹੜੀ ਬਿਮਾਰੀ ਆ ਉਹ ਨਾ ਫੈਲੇ ਅਸੀਂ ਉਹਨੂੰ ਮੁੱਖ ਰੱਖਦੇ ਹੋਏ ਇਹ ਪਹਿਲਾਂ ਵੀ ਦੋ ਵਾਰ ਅਸੀਂ ਕਰ ਚੁੱਕੇ ਹਾਂ ਪਰ ਇਸ ਵਾਰ ਹੈ ਜਿਹੜਾ ਇਹ ਇਹ ਸਾਡੇ ਸਹਿਕਾਰਜੋਗ ਡਾਕਟਰ ਨਿਰਿੰਦਰ ਸਿੰਘ ਜੀ ਢਾਲੀਵਾਲ ਸਾਹਿਬ ਜੋ ਐਸਡੀਐਮ ਮੋੜ ਨੇ ਉਹਨਾਂ ਨੇ ਅੱਜ ਸਵੇਰ ਆ ਕੇ ਇਸ ਗੱਲ ਦਾ ਉਕਾਟਣ ਕੀਤਾ ਕਿ ਪਲਾਸਟਿਕ ਜਿਹੜਾ ਮੁਕਤ ਅੱਜ ਦਾ ਦਿਨ ਹੈ ਸੈਂਟਰ ਸਰਕਾਰ ਵੱਲੋਂ ਪੰਜਾਬ ਸਰਕਾਰ ਵੱਲੋਂ ਵੀ ਮਨਾਇਆ ਜਾਂਦਾ ਹੈ ਉਸੇ ਨੂੰ ਮੁੱਖ ਰੱਖਦੇ ਹੋਏ ਅਸੀਂ ਵੀ ਇਹ ਟੀਚਾ ਰੱਖਿਆ ਕਿ ਪਲਾਸਟਿਕ ਲੈ ਆਓ ਤੇ ਗੁੜ ਲੈ ਜਾਓ ਕਿਉਂਕਿ ਜਿੱਥੇ ਅਸੀਂ ਕਿਸੇ ਨੂੰ ਕੋਈ ਸੱਦਾ ਦੇਣਾ ਹੈ ਥੋੜਾ ਜਿਹਾ ਉਹਦੇ ਨਾਲ ਜੁਟ ਕੇ ਕੋਈ ਨਾ ਕੋਈ ਐਕਟੀਵਿਟੀ ਕਰਨੀ ਹੁੰਦੀ ਹੈ ਉਹ ਐਕਟੀਵਿਟੀ ਹੈ ਵੀ ਇਸੇ ਘੋੜੋ ਦੇ ਬਦਲੇ ਦਿੰਨੇ ਆ ਤਾਂ ਕਿ ਲੋਕ ਸਾਡੇ ਜਾਗਰਤ ਹੋ ਜਾਣ। ਹੁੰਗਾਰਾ ਰਾਜਸਥਾਨ ਦਾ ਮੱਧਸਤਾਂ ਵਿੱਚ ਆ। ਹੁੰਗਾਰਾ ਤੇ ਇਹ ਕਿ ਵਿਚਾਰ ਤਾਂ ਸਾਡਾ ਹੈ ਜੀ ਜਿਹੜਾ ਇਹ ਨਾ ਸਾਡੇ ਪਰਮਯੂ ਸਿੰਘ ਭੁੱਲੋ ਜਿਹੜੇ ਸਾਡੇ ਪੰਚਾਇਤ ਸੈਕਟਰੀ ਨੇ ਉਹਨਾਂ ਦੇ ਮਿੱਤਰ ਨੇ ਮਿੰਟੂ ਸਰਪੰਚ ਰਣਸੀ ਕਲਾਂ ਵਾਲੀ। ਉਹਨਾਂ ਦਾ ਵੀ ਅਸੀਂ ਪੰਜਾਬ ਚੋਂ ਪਹਿਲਾ ਨੰਬਰ ਹੈ ਕਿ ਉਹਨਾਂ ਦੀ ਇਹ ਦਿਮਾਗ ਦੀ ਸੋਚ ਸੀ। ਪਰ ਉਹਨਾਂ ਦਾ ਜਿਹੜਾ ਸੁਨੇਹਾ ਸੀ ਸਾਨੂੰ ਚੰਗਾ ਲੱਗਿਆ। ਅਸੀਂ ਉਹਨਾਂ ਤੋਂ ਬਾਅਦ ਹੀ ਐਡਾਪਟ ਕੀਤਾ। ਦੂਜਾ ਪਿੰਡ ਹੈ ਪੰਜਾਬ ਦਾ ਜਿਨ੍ਹਾਂ ਨੇ ਪਹਿਲਾਂ ਇਹ ਪਲਾਸਟਿਕ ਬਦਲੇ ਜਿਹੜਾ ਗੋੜ ਬੰਡਣਾ ਤੇ ਖੰਡ ਬੰਡਣੀ ਸ਼ੁਰ ਪਰ ਕਿਸੇ ਸਾਨੂੰ ਕੋਲੇ ਪਰਸ਼ਨ ਦੱਸਿਆ ਕਿ ਖੰਡ ਤੋਂ ਵੀ ਆਪਾਂ ਖਿਹੜਾ ਛਾਣਾ ਖੰਡ ਵਧੀਆ ਨਹੀਂ ਕਰਾਂ ਚ ਫਿਰ ਅਸੀਂ ਉਹ ਬੰਦ ਕਰਕੇ ਹੁਣ ਅਸੀਂ ਗੁੜ ਵੰਡਦੇ ਆ ਜਿੰਨਾ ਕੋ ਪਲਾਸਟਿਕ ਲੈ ਆਊਗਾ ਉਹਦੇ ਬਦਲੇ ਉਹਨਾਂ ਗੁੜ ਅਸੀਂ ਉਹਨਾਂ ਨੂੰ ਦੇ ਦਿੰਦੇ ਹੰਗਾਰਾ ਕਿੰਨਾ ਹੰਗਾਰਾ ਬਹੁਤ ਜ਼ਿਆਦਾ ਏ ਕਿਉਂਕਿ ਪਹਿਲੀ ਵਾਰ ਵੰਡਿਆ ਸੀ 3 1/2 ਮਾਣ ਕੁਟ ਸੀਗਾ ਸਾਡਾ ਦੂਸਰੀ ਵਾਰ ਵੰਡਿਆ 5 ਮਾਣ ਤੋਂ ਉੱਪਰ ਹੋ ਗਿਆ ਪਰ ਇਸ ਵਾਰ ਦਾ ਟੀਚਾ ਸਾਡਾ ਇਹ ਹੈ ਕਿ 8 ਤੋਂ 10 ਮਾਣ ਦਾ ਗੁੜ ਕਿਉਂਕਿ ਲੋਕ ਸੰਭਲ ਲਾਗੇ ਹੁਣ ਸਾਡੇ ਲੋਕ ਸਿੱਟਦੇ ਨਹੀਂ ਉਹਨਾਂ ਨੂੰ ਪਤਾ ਵੀ ਸੰਸਥਾ ਨੇ ਹੋਕਾ ਦੇਣਾ ਹੈ ਤਾਂ ਆਪਾਂ ਪਲਾਸਟਿਕ ਦੇਵਾਂਗੇ ਤੇ ਕਿ ਇੱਕ ਬੰਦਾ ਆਇਆ 23 ਕਿਲੋ ਗੋੜ ਉਹਨੂੰ ਮਿਲਿਆ 23 ਕਿਲੋ ਪਲਾਸਟਿਕ ਦਾ ਸਧਾਰਨ ਬੰਦੇ ਨੇ ਸਾਹਮਣਾ ਇਹਦਾ ਮਤਲਬ ਜਾਗਰਤੀ ਦਾ ਜਿਹੜਾ ਜਾਗ ਹੈ ਉਹ ਲੱਗ ਚੁੱਕਿਆ ਕਿ ਲੋਕ ਸਾਹਮਣ ਲੱਗੇ ਸਾਸਤਾ ਪਲਾਸਟਿਕ ਦਾ ਕੀ ਕਰੇਗਾ ਪਲਾਸਟਿਕ ਦਾ ਸਾਡੇ ਜੀ ਇਥੇ ਇੱਕ ਸਰਕਾਰ ਬਣੀਓ ਪ੍ਰੋਜੈਕਟ ਲਾਇਆ ਗਿਆ ਹੈ ਬਲਾਕ ਲੈਵਲ ਦਾ ਉਹ ਚਾਲੂ ਹੋ ਜਾਣਾ ਹੈ ਬਿਲਡਿੰਗ ਉਹਦੀ ਬਣ ਕੇ ਤਿਆਰ ਹੋ ਗਈ ਹੈ ਫਿਰ ਸਰਕਾਰ ਉਹਨੂੰ ਜਿਵੇਂ ਚਲਾਊਗੀ ਜਿਵੇਂ ਚਾਹੂਗੀ ਉਹਦੇ ਚ ਵਰਤ ਲੈਣਗੇ